ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਹਾਂ ਜੀ Maan dairy farm ਤੇ। ਆਪਾਂ ਭਰਾ ਕੋ ਆਏ, ਬਿੱਕੂ ਵੀਰ ਕੋ, ਬੁੱਟਰ ਪਿੰਡ ਤੋਂ ਏ। ਚੰਗੀ ਚੰਗੀ ਵੀਰ ਗਾਂ, ਮਤਲਬ ਸ਼ੁਰੂ ਤੋਂ ਚੰਗਾ ਰਿਕਾਰਡ ਆ ਵੀਰ ਦਾ ਵੀ ਚੰਗੀ ਵੱਛੀ ਲੈਂਦੇ ਆ। ਬਾਕੀ ਸ਼ੌਂਕ ਨਾਲ ਵੀਡੀਓ ਆਪਣੇ Maan dairy farm ਤੇ ਪਾਉਂਦੇ ਆ ਆਪਣੇ ਭਰਾ ਨੇ। ਵੱਛੀ ਇਹਨਾਂ ਕੋਲ ਬ੍ਰਾਂਡ ਬਹੁਤ ਜ਼ਿਆਦਾ ਚੰਗੀ ਤੇ ਮੈਂ ਕਿਹਾ ਚਲੋ ਭਰਾਵਾਂ ਨੂੰ ਸ਼ੋਅ ਕਰਾਉਂਦੇ ਵੱਛੀ ਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ।
ਚੜ੍ਹਦੀ ਕਲਾ?
ਕਿਰਪਾ ਮਹਾਰਾਜ ਦੀ, ਠੀਕ।
ਮਾਲ ਬੜਾ ਬ੍ਰਾਂਡ ਬ੍ਰਾਂਡ ਲਿਆਉਂਦੇ ਤੁਸੀਂ, ਹੈਂ?
ਹਾਂਜੀ, ਇੱਦਾਂ ਚਲੋ ਚੰਗਾ ਲਈਦਾ।
ਠੀਕ ਠੀਕ। ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਬੁੱਟਰ ਆ।
ਹਾਂਜੀ।
ਮਹਿਤੇ ਦੇ ਲਾਗੇ।
ਠੀਕ ਹੈ ਜੀ।
ਰਾਣਾ ਸ਼ੂਗਰ ਮਿਲ ਵਾਲਾ ਪਿੰਡ ਆ।
ਹਾਂਜੀ।
ਬਾਬੇ ਕਾਲੇ ਤੋਂ 6-7 ਕਿਲੋਮੀਟਰ।
ਹਾਂਜੀ, ਹਾਂਜੀ।
ਮਹਿਤੇ ਤੋਂ 5 ਕਿਲੋਮੀਟਰ। ਹਾਂਜੀ। ਹਾਂ, ਬੁੱਟਰ ਪਿੰਡ।
ਤੇ ਫੋਨ ਨੰਬਰ ਆਪਣਾ ਵੀਰ ਜੀ?
9855241550।
ਫੇਰ ਬੋਲ ਦਿਓ ਇੱਕ ਵਾਰੀ।
9855241550।
ਠੀਕ ਹੈ ਜੀ। ਕਿਸੇ ਵੀਰ ਭਰਾ ਨੇ ਪੁੱਛਣਾ, ਮਤਲਬ ਬਿੱਕੂ ਮਸ਼ਹੂਰ ਆ, ਜਿੱਥੋਂ ਮਰਜ਼ੀ ਬੰਦਾ ਫੋਨ ਲਾ ਕੇ, ਰੋਡ ਦੇ ਉੱਤੇ ਬੁੱਟਰ ਮਿੱਲ ਜਿਹੜੀ ਹੈ ਨਾ, ਆਮ ਮਸ਼ਹੂਰ ਹੈ ਗੰਨੇ ਵਾਲੀ ਮਿੱਲ। ਤੇ ਵੀਰ ਜੀ, ਕੀ ਰਿਕਾਰਡ ਆ ਵੱਛੀ ਦਾ?
ਪਹਿਲੇ ਸੂਏ 25-26 ਕਿਲੋ ਦਾ ਰਿਕਾਰਡ ਆ ਇਹਦਾ।
25-26 ਕਿਲੋ ਦਾ ਰਿਕਾਰਡ ਆ।
ਦੰਦੋਂ ਛਿੱਗੀ।
ਦੰਦੋਂ ਛਿੱਗੀ ਆ।
ਦੰਦ ਵਿਖਾ ਦਈਏ?
ਦੰਦ ਵਿਖਾ ਲਓ ਵੀਰ ਜੀ। ਵੱਛੀ ਫੁੱਲ ਵੱਡੀ ਵੀਰ ਜੀ, ਪੂਰਾ ਬ੍ਰਾਂਡ ਹੈ ਕਿ ਜਿਹਨੂੰ ਕੋਕਾ ਪੀਸ ਕਹਿੰਦੇ ਉਹ ਆ।
ਮਗਰ ਵੱਛੀ ਬਹੁਤ ਵਧੀਆ ਵਾ।
ਬੱਚਾ ਵੀ ਬਹੁਤ ਟੌਪ ਦਾ ਮਗਰ ਵੱਛੀ ਜੇ।
ਆ ਜਾਓ, ਵੇਖੋ ਭਾਜੀ। ਪਿਓਰ ਛਿੱਗੀ।
ਪਿਓਰ ਛਿੱਗੀ ਜੇ ਭਾਜੀ, ਆ ਵੇਖੋ, ਕੰਨੀਆਂ ਵਾਲੇ ਦੰਦ ਖਲੋਤੇ ਜੇ। ਤੋਰੋ ਵੀਰ ਜੀ ਇਹਨੂੰ। ਪੂਰੀ ਫੁੱਲ ਬ੍ਰਾਂਡ ਵੱਛੀ, ਕੱਦ ਪੂਰਾ ਫੁੱਲ ਵੱਡਾ। ਲੇਵਾ ਵੇਖੋ ਜੀ, ਫਾੜੀ ਵਾਲਾ ਲੇਵਾ ਲੱਗਾ। ਮਿਲਕ ਵੇਨ ਵੇਖੋ ਵੱਛੀ ਦੀ।
ਕੱਲ੍ਹ ਦੀ ਸੂਈ ਜੇ।
ਜਾਲ ਹੀ ਭਾਜੀ ਵਿਛਿਆ ਜੇ ਨਾੜਾਂ ਦਾ। ਥਣ ਥੁਣ ਬਹੁਤ ਕੁਆਲਿਟੀ ਵਾਲਾ ਵੱਛੀ ਨੂੰ ਲੱਗਾ ਜੀ। ਖਿਲਾਰੇ, ਖਿਲਾਰੇ। ਥਣ ਬਹੁਤ ਓਕੇ ਰਿਪੋਰਟ ਆ ਵੱਛੀ ਦਾ। ਤੋਰ ਦੋ ਫੇਰ ਲੰਮੀ।
ਕੋਈ ਡਰਦੀ ਹੈ ਮਾੜਾ ਜਿਹਾ।
ਬੱਚਾ ਬੜਾ ਭਾਜੀ ਕੁਆਲਿਟੀ ਦਾ ਦਿੱਤਾ ਹੈ। ਚੰਗੇ ਸੀਮਨ ਦਾ ਬੱਚਾ ਹੈ, ਫਾਰਮ ਵਾਲੀ ਵੱਛੀ।
ਇਹ ਕੱਲ੍ਹ ਸ਼ਾਮ ਦੀ ਸੂਈ ਜੇ,
ਕੱਲ੍ਹ ਸ਼ਾਮਾਂ ਦੀ ਸੂਈ ਆ।
ਹਾਂਜੀ।
ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਆ, ਜਿਹਨੂੰ ਪਰਖ ਆ ਉਹਨੇ ਲੈਣੀ ਆ, ਜਿਹੜੀ ਗੱਲ ਆ। ਭਾਵੇਂ ਇੱਥੇ ਦੋ ਡੰਗ ਚਵਾਈ ਕਰਾ ਲਓ, ਆਨਲਾਈਨ ਮੰਗਾਉਣੀ ਤਾਂ ਵੀ ਕੋਈ ਚੱਕਰ ਨਹੀਂ। ਗਾਂ ਪੂਰੀ ਫੁੱਲ ਓਕੇ ਰਿਪੋਰਟ ਆ। ਬੌਲਾ ਬਿੱਕੂ ਭਾਜੀ ਕਿੰਨਾ ਕੁ ਹੋਊ ਵੱਛੀ ਕੋਲ?
ਬੌਲਾ ਕੋਈ 18, 17, 18 ਇੰਨਾ ਕੁ।
ਠੀਕ ਹੈ ਜੀ।
ਜਿਹੜਾ ਹੈਗਾ 17, 18 ਇੰਨਾ ਕੁ।
ਛੱਡੋ ਹੁਣ ਬੱਚਾ ਇਹਦੇ ਥੱਲੇ, ਵੇਖੀਏ। ਭਰਾਵਾਂ ਨੂੰ ਧਾਰਾਂ ਮਰਵਾ ਕੇ ਵਿਖਾ ਲਓ ਵੱਛੀ ਦੀਆਂ। ਵੱਛੀ ਪੂਰੀ ਫੁੱਲ ਬ੍ਰਾਂਡ ਵੱਡੀ ਵੀਰ ਜੀ। ਇਹ ਆ ਵੀ ਜਿਹੜੇ ਭਰਾ ਨੇ ਫਾਰਮ ਦਾ ਕੰਮ ਚਾਲੂ ਕਰਨਾ, ਉਹਦੇ ਵਾਸਤੇ ਬਹੁਤ ਵਧੀਆ ਬੈਸਟ ਆ ਵੈੜ। ਦੁੱਧ ਚਵਾ ਦੂਗੀ ਵੱਛੀ ਚੰਗਾ। ਥਣ ਥੁਣ ਬਹੁਤ ਕੁਆਲਿਟੀ ਵਾਲਾ ਲੱਗਾ ਵੱਛੀ ਨੂੰ।
ਕਰਤਾਰ, ਪਾਣੀ ਲਿਆ ਮੇਰਾ ਭਰਾ ਫੜ ਕੇ।
ਨਿਆਣਾ ਪਾ ਨਾ। ਉਹ ਰਹਿਣ ਦੋ, ਨਿਆਣਾ ਪਾ ਦੇ। ਨਿਆਣਾ ਪਾ, ਡਰ ਗਈ ਨਾ।
ਕਰੋ ਜੀ ਚੈੱਕ ਵੀਰ ਜੀ ਵੈੜ। ਪੂਰੀ ਫੁੱਲ ਬ੍ਰਾਂਡ ਵੱਛੀ। ਨਿਆਣਾ ਪਾਉਣ ਦੀ ਵੀ ਨਹੀਂ ਵੱਛੀ ਨੂੰ ਲੋੜ। ਥਣ ਵੇਖੋ ਕਿੱਡਾ ਕੁਆਲਿਟੀ ਵਾਲਾ ਕੱਢਿਆ, ਪੂਰੀ ਫੁੱਲ ਬ੍ਰਾਂਡ। ਆਹ ਵੇਖੋ ਚਵਾਈ, ਚਵਾਈ ਤੇ ਬਿੱਕੂ ਭਾਜੀ ਮੋਟਰ ਹੀ ਲੱਗੀ ਹੈ ਇੱਕ ਦੀ, ਦੂਜੇ ਥਣਾਂ ਦੀ ਮਾਰੋ। ਵੇਖੋ ਜੀ ਚਵਾਈ, ਥਣ ਥੂਣ ਪੂਰਾ ਚਵਾਈ ਵਾਲਾ।
ਹਾਂ, ਥਣ ਬਹੁਤ ਵਧੀਆ।
ਥਣ ਪੂਰਾ ਫੁੱਲ ਬ੍ਰਾਂਡ ਵੱਛੀ ਦਾ, ਇਹ ਨਹੀਂ ਵੀ ਥਣ ਛੋਟਾ ਆ। ਮੁੱਠੀ ਦੀ ਚਵਾਈ ਵਾਲਾ, ਕਿਸੇ ਭਰਾ ਨੇ ਮਸ਼ੀਨ ਲਾਉਣੀ ਆ ਤਾਂ ਵੀ ਕੋਈ ਗੱਲ ਨਹੀਂ ਗੀ। ਚਵਾਈ ਵੇਖੋ ਧਾਰਾਂ।
ਡਰ ਜੂਗੀ, ਡਰ ਜੂਗੀ। ਡੰਗਰ ਡਰ ਜਾਂਦਾ ਜੇ।
ਛੱਡ ਦੋ।
ਜੇ ਛੱਡ ਦੋ।
ਪੂਰੀ ਫੁੱਲ ਬ੍ਰਾਂਡ ਜੇ ਵੱਛੀ ਆ ਵੇਖੋ। ਭਾਵੇਂ ਦੋਵੇਂ ਬੰਨੇ ਬਹਿ ਕੇ ਚੋ ਲੋ, ਇੰਨੀ ਠੰਡੀ ਸੀਲ ਆ। ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਆ, ਆਪਣੀ ਫੁੱਲ ਤਸੱਲੀ ਕਰਨੀ ਆ। ਕਿਸੇ ਨੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਭਾਵੇਂ ਵੀਡੀਓ ਕਾਲ ਤੇ ਚਵਾ ਲਿਓ, ਕਿਉਂਕਿ ਬੌਲੇ ਤੇ ਵੱਛੀ ਆ, ਦੁੱਧ ਤੇ ਆਉਣੀ ਆ ਜੇ 10 ਦਿਨਾਂ ਨੂੰ। ਚਵਾਈ ਚੂਈ ਪੂਰੀ ਫੁੱਲ ਬ੍ਰਾਂਡ ਹੈ, ਠੰਡੀ ਸੀਲ ਵੇਖ ਲਓ, ਰੱਸੀ ਲਾਉਣੀ ਨਹੀਂ ਲਾਉਣੀ ਕੋਈ ਗੱਲ ਨਹੀਂ। ਠੀਕ ਆ ਵੀਰ ਜੀ। ਬੱਚਾ ਬੜਾ ਕੁਆਲਿਟੀ ਦਾ ਦਿੱਤਾ ਵਾ ਕਰਤਾਰ ਸਾਹਿਬ। ਬੱਚਾ ਤੇ ਐਂ ਨੂੰ ਕਰਕੇ ਵਿਖਾਲ ਭਰਾਵਾਂ ਨੂੰ। ਪੂਰੀ ਇੱਕ ਨੰਬਰ ਵੈੜ ਆ। ਕਰਤਾਰ ਸਾਹਿਬ, ਬੱਚਾ ਤੂੰ ਵੀ ਪਾਲਣ ਡਿਆ ਇਦਾਂ ਦਾ ਇੱਕ, ਹੈਂ?
ਬੱਚਾ ਇਦਾਂ ਦਾ ਇੱਕ ਮੈਂ ਵੀ ਪਾਲਣ
ਤੂੰ ਵੀ ਪਾਲਣ ਡਿਆ। ਬਹੁਤ ਵਧੀਆ ਕੁਆਲਿਟੀ ਦੀ ਵੱਛੀ ਆ, ਚੰਗੇ ਸੀਮਨ ਦੀ ਵੈੜ ਆ। ਆਪ ਵੀ ਚੰਗੇ ਰਿਕਾਰਡ ਦੀ ਆ ਤੇ ਪਿੱਛੇ ਬੱਚਾ ਵੀ ਬਹੁਤ ਚੰਗੇ ਸੀਮਨ ਦਾ ਆ ਵੱਛੀ ਮਗਰ। ਵੇਖੋ ਹੁਣ ਕਿੱਦਾਂ ਨਿਖਰੀ ਵੱਛੀ, ਪੂਰੀ ਫੁੱਲ ਬ੍ਰਾਂਡ ਨਿਖਰੀ ਵੱਛੀ ਵੀਰ ਜੀ। ਤੇ ਭਾਜੀ, ਆਪਾਂ ਰੇਟ ਕਰਨਾ ਵਾ ਵੀ ਬਿਲਕੁਲ ਲੈਣ ਦੇਣ ਹੀ ਭਰਾਵਾਂ ਨੂੰ। ਗਾਲੀ ਪੈ ਗਈ ਵੱਛੀ।
ਹੈਂ?
ਆਪਾਂ ਲੈਣ ਦੇਣ ਹੀ ਕਰਨਾ ਵਾ ਬਸ, ਵੀ ਜਿਹੜੇ ਭਰਾ ਪਹਿਲੇ ਫੋਨ ਤੇ ਵੱਛੀ, ਜਿਹੜੀ ਗੱਲ ਆ ਵੀ ਅਗਲਾ ਭਰਾ ਮੰਗ ਲੇ, ਮਾਣ ਤਾਣ ਫੁੱਲ ਕਰਨਾ ਜਿਹੜੇ ਵੀ ਵੀਰ ਨੇ ਵੱਛੀ ਲੈਣੀ ਆ। ਦੱਸੋ ਭਾਜੀ।
ਮੁੱਲ ਵੀਡੀਓ ਨਹੀਂ ਤੇ ਇਹੋ ਜਿਹੀ ਲੱਖ ਦੀ ਵੇਚੀ ਜਾਂਦੇ ਲੋਕ ਤੇ।
ਵੇਚੀ ਜਾਂਦੇ ਵੇ, ਸੱਚਾਈ ਆ ਵੀਰ ਜੀ, ਸੱਚਾਈ ਆ। ਪਰ ਆਪਾਂ
ਬਾਕੀ ਚਲੋ ਆਪਣਾ ਮਾਲ ਵੀਡੀਓ ਤੇ ਮੈਂ ਘੱਟ ਪਾਉਣਾ ਯਾਰ।
ਘੱਟ ਪਾਉਂਦੇ ਤੁਸੀਂ ਸ਼ੌਂਕੀਆ ਤੌਰ ਤੇ, ਉਹ ਵੀ ਆਪਾਂ ਹੀ ਆਉਂਦੇ ਤੁਹਾਡੇ ਕੋਲ, ਫੇਰ ਕਹੀਏ ਤੇ ਫੇਰ ਭਾਜੀ ਵੀ ਆਪਾਂ ਚਲੋ ਮਾਲ ਜਿਹੜਾ ਚੰਗਾ ਵਾ ਭਰਾਵਾਂ ਨੂੰ ਸ਼ੋਅ ਕਰਾਉਣਾ ਚਾਹੀਦਾ।
ਵੱਛੀ ਵੇ ਗਾਲੀ ਪੈ ਗਈ ਵੇਖ।
ਹਾਂ, ਨਹੀਂ, ਵੱਛੀ ਬ੍ਰਾਂਡ ਹੈਗੇ।
ਇਹ ਵੱਛੀ ਗਾਲੀ ਪੈ ਗਈ ਵੇ।
ਕਿੱਦਾਂ ਵੀ ਚੋ ਵੇਖੋ।
ਹਾਂ, ਵੱਛੀ ਬ੍ਰਾਂਡ ਆ, ਵੱਛੀ ਦਾ ਨਹੀਂ ਕੋਈ ਅੰਤ, ਬਹੁਤ ਟੌਪ ਦੀ ਵੱਛੀ ਆ। ਦੱਸੋ ਫਿਰ ਬਿੱਕੂ ਭਾਜੀ।
85 ਕੁ ਦੀ ਦੇ ਦਈਏ।
ਮਾਨ ਤਾਨ ਕਰੋ ਫੁੱਲ ਭਰਾਵਾਂ ਦਾ।
ਹੈਂ?
ਫੁੱਲ ਮਾਨ ਤਾਨ ਕਰੋ।
2000 ਮਾਨ ਕਰਾ ਲਾ, 83 ਦੇ ਦਾਂਗੇ।
ਪੂਰੇ 80,000 ਦੀ ਵੱਛੀ ਦਈਏ ਭਰਾਵਾਂ ਨੂੰ।
ਬਚਣਾ ਨਹੀਂ ਵੇਖੋ ਹਾਂ।
ਨਾ ਬਚੂ, ਕੋਈ ਗੱਲ ਨਹੀਂ ਆ।
80 ਚ ਪੈਣਾ ਨਹੀਂ।
ਹੈ ਕਿ ਨਹੀਂ? ਇਹ ਆ ਵੀ ਆਪਣਾ ਭਰਾ ਕੋਈ ਜਿਹੜਾ ਲੈ ਜਾਊਗਾ, ਯਾਦ ਕਰੂਗਾ, ਗਾਂਹ ਗਾਹਕ ਬਣ ਜਾਣਗੇ।
ਬਾਕੀ ਵੈੜ ਚੰਗੀ ਆ, ਮਤਲਬ ਵਧੀਆ ਵਾ।
ਵੈੜ ਬੜੀ ਬ੍ਰਾਂਡ ਆ।
ਥਣ ਥੁਣ ਚੰਗਾ।
ਹੈ ਕਿ ਨਹੀਂ?
ਲੱਗ ਗਿਆ। ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਇਹਦੀ, ਕਿਸੇ ਵੇਖਣੀ ਹੋਵੇ ਉਹ ਵੀ ਹੈਗੀ ਆ।
ਠੀਕ ਹੈ, ਠੀਕ ਹੈ।
ਮਤਲਬ ਕੱਲ ਦੀ ਜੇਰ।
ਪੂਰੀ ਫੁੱਲ ਵੀਰ ਜੀ ਵੈਰਾਈਟੀ ਦੀ ਵੱਛੀ ਜੇ। ਇਹੋ ਜੀ ਅੱਜ ਜਿੱਦਾਂ ਹੁਣ ਵਿਸਾਖੀ ਆਉਣ ਡਈ ਆ, ਵਿਸਾਖੀ ਤੇ ਤੁਸੀਂ ਚੈੱਕ ਕਰਕੇ ਵੇਖ ਲਿਓ ਭਾਜੀ, 1.5-1.5 ਲੱਖ ਰੁਪਈਆ, ਦੋ ਦੋ ਐਵੇਂ ਮੰਗੀ ਜਾਣਾ ਇਦਾਂ ਦੀ ਵੱਛੀ ਦਾ। ਕਿ ਨਹੀਂ ਕਰਤਾਰ ਸਿੰਘ?
ਜੱਗ ਆਪਣਾ ਬੱਚਾ ਫੜ ਲਿਆਣਗੇ।
ਬੱਚਾ ਬਹੁਤ ਟੌਪ ਦਾ ਵਾ, ਇੱਕ ਭਰਾ ਨੇ ਵੀ ਪਾਲਣ ਡਿਆ ਵੱਛੀ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰਾਵਾਂਗੇ। ਵੱਛੀ ਬਹੁਤ ਟੌਪ ਦੀ ਆ।
ਹੁਣ ਜੇ ਇਹਨੂੰ ਦੁੱਧ ਛੱਡਿਆ, 3 ਮਹੀਨਿਆਂ 'ਚ ਵੱਛੀ ਪੂਰੀ ਵਧੀਆ ਪਲ ਜਾਂਦੀ ਆ।
ਪਲ ਜਾਂਦੀ, ਪਲ ਜਾਂਦੀ।
ਫੀਡ ਤੇ ਅਸੀਂ ਫੀਡ ਤੇ ਤੂੜੀ ਪਾਉਣੇ ਅਸੀਂ।
ਇਹ ਫਾਰਮ ਚੋਂ ਆਈ ਨਾ ਵੈੜ ਵੀਰ ਜੀ ਇਹ?
ਇਹ ਫਾਰਮ ਚੋਂ ਲਈ।
ਹਾਂ, ਬੱਚਾ ਫਾਰਮ ਵਾਲੇ ਬੰਦੇ ਜਿਹੜੇ ਆ, ਮਤਲਬ ਸੀਮਨ ਚੰਗਾ ਲਵਾਉਂਦੇ ਆ।
ਚੰਗਾ ਸੀਮਨ।
ਤੇ ਵਧੀਆ ਵਾ, ਬੱਚਾ ਬਹੁਤ ਕੁਆਲਿਟੀ ਦਾ ਹੈ। ਥਣ ਵੀ ਚੰਗਾ, ਬੱਚਾ ਬਹੁਤ ਕੁਆਲਿਟੀ ਦਾ। ਵੇਖੋ, ਵੱਛੀ ਬਹੁਤ ਟੌਪ ਦੀ ਆ। ਜਿਹੜੇ ਬਾਕੀ ਦੋ ਗਾਵਾਂ ਆ ਕੇ ਗੱਲ ਕਾਹਦੀ ਆ, ਡਬਲ ਫਾਇਦਾ ਆ।
ਬਾਕੀ ਜੇਰ ਦੀ ਵੀ ਆਪਣੇ ਕੋਲ ਵੀਡੀਓ, ਕਈ ਵਾਰੀ ਲੋਕ ਥੋੜਾ ਡਰ ਜਾਂਦੇ ਵੀ ਜੇਰ।
ਆ, ਡਰ ਜਾਂਦੇ, ਡਰ ਜਾਂਦੇ ਆ।
ਤੇ ਜੇਰ ਦੀ ਆਪਣੇ ਕੋਲ ਵੀਡੀਓ ਸਾਰੀ ਆਪਣੇ ਕੋਲ ਆ।
ਹਾਂਜੀ, ਹਾਂਜੀ, ਹਾਂਜੀ।
ਜਿਹਨੇ ਆਉਣਾ ਵੇਖ ਸਕਦਾ ਵਾ।
ਵੇਖ ਸਕਦਾ ਆ।
ਆਹ ਸਿਰਫ 4 ਮਹੀਨਿਆਂ ਦੀ ਵੱਛੀ ਆ ਜੇ।
ਇਹ ਇਹ ਸ਼ੌਂਕ ਨਾਲ ਪਾਲੀ ਵੱਛੀ ਤੁਸੀਂ, ਹੈਂ?
4 ਮਹੀਨਿਆਂ ਦੀ। 4 ਮਹੀਨਿਆਂ ਦੀ ਹੈ ਸਿਰਫ।
4 ਮਹੀਨਿਆਂ ਦੀ ਹੈ ਨਾ?
28 ਤਰੀਕ ਨੂੰ, ਤੀਜਾ ਮਹੀਨਾ, 28 ਤਰੀਕ ਨੂੰ 4 ਮਹੀਨਿਆਂ ਦੀ ਹੈ।
ਅੱਛਾ ਜੀ।
ਪਰ ਇਹਦਾ ਤਗੜੀ ਵੇਲਾ ਕਿੰਨੀ।
ਤੇ ਕੀ ਵੀਰ ਜੀ, ਮੰਨ ਲਓ ਜਿੱਦਾਂ ਆਹ ਵੱਛੀ ਹੁਣ ਗਾਂ ਦੇ ਨਾਲ ਵੱਛੀ ਚੱਲ ਜਾਣੀ ਤੇ ਕਿਸੇ ਭਰਾ ਨੇ ਜੇ ਸਾਂਭਣੀ ਹੋਵੇ ਤੇ ਇਹਦੀ?
ਆ 4 ਮਹੀਨੇ ਦੀ ਆ ਵੇਲਾ, ਪੰਜਵਾਂ ਲੱਗਾ ਵਾ ਆ 29 ਤਰੀਕ ਨੂੰ।
ਅੱਛਾ ਜੀ।
ਹੈਂ?
ਤੇ ਕੀ ਇਹਦੀ ਵੀਰ ਜੀ, ਇਹਨੂੰ ਕੀ ਖੁਰਾਕ ਪਾਉਂਦੇ ਵੱਛੀ ਨੂੰ ਇਹਨੂੰ?
ਇਹਨੂੰ ਬੱਚਿਆਂ ਵਾਲੀ ਫੀਡ ਚੱਲਦੀ ਹੈ ਦੋ ਬੋਰੇ।
ਅੱਛਾ ਜੀ, ਦੁੱਧ ਕਿੰਨਾ?
ਦੁੱਧ 10, 11 ਕਿਲੋ, 12 ਕਿਲੋ, 6-6 ਕਿਲੋ ਵੀ।
ਅੱਛਾ ਜੀ।
5-5 ਕਿਲੋ ਵੀ ਡੰਗ ਦਾ।
ਠੀਕ ਹੈ, ਠੀਕ ਹੈ।
ਬੜਾ ਦੁੱਧ ਪਿਆਲਾ, ਹੁਣ ਇਹਨੂੰ ਬੰਦ ਕਰਤਾ ਦੁੱਧ।
ਠੀਕ ਹੈ ਜੀ, ਇਹ ਤਾਂ ਨਹੀਂ ਸੇਲ ਕਰਦੇ ਆ ਨਾ?
ਨਾ, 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 ਨਾ।
ਇਹ ਤਾਂ ਇੱਕ ਸ਼ੌਂਕੀਆ ਤੌਰ ਤੇ ਭਰਾਵਾਂ ਨੂੰ ਵਿਖਾ ਲਈ ਆ ਵੀ ਜੇ ਆਪਾਂ ਇਹਨਾਂ ਦੀ ਸੇਵਾ ਕਰਦੇ ਆ ਤੇ ਇਹ ਕਰਮਾਂ ਵਾਲੀਆਂ ਸਾਨੂੰ ਦਿੰਦੀਆਂ ਵਾ ਕੁਝ।
ਹਾਂ, ਹਾਂ।
ਤੇ ਬਾਕੀ ਭਰਾਵਾਂ ਨੂੰ ਇਹੋ ਹੀ ਆ ਵੀ ਸ਼ੌਂਕ ਚੰਗੀ ਚੀਜ਼ ਦਾ ਜਿਹੜੇ ਭਰਾ ਨੂੰ ਹੈਗਾ ਵਾ, ਉਹ ਚਲੋ ਗਾਂਹ ਅੱਗੇ ਬਰੀਡ ਤਿਆਰ ਕਰ ਲੈਂਦਾ। ਜਿੱਦਾਂ ਹੁਣ ਵੱਛੀ ਆ, ਇਹਦੇ ਮਗਰ ਵੀ ਵੱਛੀ ਆ, ਗਾਂਹ ਡਬਲ ਫਾਇਦਾ ਹੋ ਜਾਂਦਾ ਭਾਜੀ।
ਬਾਕੀ ਇੱਕ ਆਪਣੇ ਕੋਲ ਆ ਤੋਕੜ ਆ ਵੈੜ, ਮਤਲਬ 4 ਕੁ ਮਹੀਨੇ ਦੀ ਸੂਈ ਆ।
ਇਹ ਵੀ ਭਾਜੀ ਬ੍ਰਾਂਡ ਆ, ਨਸਲ ਬਰੀਡ ਬੜੀ ਗਾਂ ਦੀ ਆ।
12 ਕਿਲੋ ਦੁੱਧ ਆ।
ਅੱਛਾ ਜੀ।
ਜੇ ਕਿਸੇ ਨੇ ਇਹ ਵੀ ਲੈਣੀ ਹੋਵੇ ਤੇ ਦੇ ਦਾਂਗੇ।
12 ਕਿਲੋ ਦੁੱਧ ਭਾਜੀ, ਤੇ ਮਿਲਦੀ ਕਿੱਦਾਂ, ਠੰਡੀ ਬਿਲਕੁਲ?
ਠੰਡੀ, ਠੰਡੀ, ਠੰਡੀ।
ਠੀਕ ਹੈ, ਠੀਕ ਹੈ।
ਏਦਾਂ ਬੈਠ।
ਤੇ ਗਾਂਹ ਸੀਮਨ ਸੂਮਨ ਲੱਗਾ ਭਾਜੀ ਇਹਨੂੰ ਕਿ ਨਹੀਂ?
ਹਾਂ, ਇਹਨੂੰ 1 ਮਹੀਨਾ ਹੋ ਗਿਆ। ਚਲੋ ਮਹੀਨੇ ਦਾ ਲੋਕ ਯਕੀਨ ਨਹੀਂ ਕਰਦੇ, ਤਾਂ ਉਦਾਂ ਹੀ 1 ਮਹੀਨਾ ਹੋ ਗਿਆ।
ਆਹ 1 ਮਹੀਨਾ ਆਪਾਂ ਉਦਾਂ ਕਰਕੇ ਦੇਣੀ ਆ।
ਕਰਦੇ ਲੋਕ ਵੀ ਕਹਿੰਦੇ ਆ ਵੀ ਮਹੀਨਾ ਕਹੀ ਜਾਂਦੇ, ਪਰ ਨਹੀਂ।
ਹਾਂ, ਨਿਕਲ ਆਵੇ ਕਿਸੇ ਦੀ ਕਿਸਮਤ ਆ, ਨਾ ਨਿਕਲੇ ਉਹ ਵੀ। ਦੁੱਧ 12 ਕਿਲੋ ਭਾਜੀ ਜਾਂਦੇ ਵੀ ਪੂਰਾ ਫੁੱਲ ਆ।
ਦੋ ਟਾਈਮ ਚੋ ਕੇ ਲੈ ਜੇ, 12 ਕਿਲੋ ਲੀਟਰ ਦਾ ਮਿਣਵਾ ਦੁੱਧ।
ਬਾਕੀ ਥਣ ਥੁਣ ਬਹੁਤ ਕੁਆਲਿਟੀ ਵਾਲਾ ਵੱਛੀ ਨੂੰ ਲੱਗਾ ਆ, ਕੱਲਾ ਕੱਲਾ ਥਣ ਲੱਗਾ ਆ।
ਸਵੇਰੇ 9 ਵਜੇ ਦੀ ਸਾਡੀ ਚਵਾਈ ਹੈ।
ਠੀਕ ਹੈ ਜੀ।
ਕੋਈ ਗੱਲਾਂ ਨਹੀਂ ਕਰਨ ਵਾਲੀਆਂ।
ਬਹੁਤ ਵਧੀਆ ਵੱਛੀ ਹੈ, ਠੰਡੀ ਸੀਲ ਬੜੀ ਹੈ, ਨਸਲ ਕੁਆਲਿਟੀ ਪੂਰੀ ਫੁੱਲ ਬ੍ਰਾਂਡ ਆ।
ਹਾਂਜੀ ਠੀਕ ਹੈ। ਇੱਕ ਮਹੀਨਾ ਪੂਰਾ ਬਣੀ ਨੂੰ ਹੋ ਗਿਆ ਇਹਨੂੰ, ਯਾਨੀ ਕਿ ਪੂਰਾ ਇੱਕ ਮਹੀਨਾ ਹੋ ਗਿਆ ਇਹਨੂੰ।
ਅੱਛਾ ਜੀ।
ਹਾਂ,
ਤੇ ਬਿੱਕੂ ਭਾਜੀ ਇਹ ਕਿੰਨੇ ਦੀ ਆਪਾਂ ਦੇ ਦੇਣੀ ਆ?
45,000 ਦੇ ਦੇਈਏ।
ਨਾ ਕਰੋ ਇਦਾਂ, ਜਾਇਜ਼ ਜੀ ਕਰਕੇ ਦੇ ਦਿਓ, ਜਾਇਜ਼ ਕਰਕੇ ਦੇ ਦਿਓ ਵੱਛੀ ਇਹ ਵੀ।
ਨਹੀਂ ਹੈ ਜਾਇਜ਼ 2-3 ਹਜ਼ਾਰ ਘੱਟ ਦੇ ਦੇ, ਕੋਈ 42 ਦੀ ਲੈ ਜੇ,
40,000 ਦੀ ਵੱਛੀ ਵੀਰ ਜੀ ਭਰਾਵਾਂ ਨੂੰ ਦੇ ਦਿਓ, ਜਿਹੜੀ ਗੱਲ ਹੈ, ਹੈ ਕਿ ਨਹੀਂ?
ਦੇ ਦਾਂਗੇ ਕੋਈ ਨਹੀਂ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਹੈ ਕਿ ਨਹੀਂ?
ਬਾਕੀ ਦੋ ਟਾਈਮ ਚੋ ਕੇ ਲੈ ਜੇ ਕੋਈ, 40,000 ਦੀ ਵੱਛੀ ਦੇ ਦਾਂਗੇ।
ਕੋਈ ਵੀਰ ਭਰਾ ਫੋਨ ਲਾਵੇ, ਕੋਈ ਮਾਨਤਾਨ ਫੁੱਲ ਹੋਊਗਾ, ਜਿਹੜੀ ਗੱਲ ਆ। ਬਾਕੀ ਵੀਡੀਓ ਵੇਖਣ ਵਾਲਿਆਂ ਨੂੰ ਵੀਰਾਂ ਨੂੰ ਇਹੋ ਹੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਵੀਰ ਜੀ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਮਾਲ ਕਿੱਦਾਂ ਦਾ। ਬਾਕੀ ਆਪਾਂ ਸ਼ੌਂਕੀਆ ਤੌਰ 'ਤੇ ਆਪਣੇ ਭਰਾਵਾਂ ਦੀ ਵੀਡੀਓ ਪਾਉਂਦੇ ਆ, ਆਪਾਂ ਨੂੰ ਇਹ ਨਹੀਂਗਾ ਵੀ ਜਾਂ ਕੋਈ ਆਪਾਂ ਪੈਸਾ ਲੈਣਾ ਕਿਸੇ ਕੋਲ ਜਾਂ ਕਿੱਦਾਂ।
ਇੱਥੇ ਬੰਨ
ਕੋਈ ਸੱਜਣ ਬੇਲੀ ਆਪਾਂ ਨੂੰ ਫੋਨ ਵੀ ਕਰ ਸਕਦਾ, ਕੋਈ ਚੱਕਰ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕਹਿਣਾ ਵੀ ਭਾਜੀ ਕੋਈ?
ਬਸ ਕਿਰਪਾ ਮਾਲਕ ਦੀ।
ਚਲੋ ਠੀਕ ਹੈ ਜੀ। ਤੇ ਫੋਨ ਨੰਬਰ ਵੀਰ ਜੀ ਤੁਹਾਡਾ ਮਤਲਬ ਇੱਕ ਵਾਰੀ ਫੇਰ ਦੱਸ ਦਿਓ ਭਰਾਵਾਂ ਨੂੰ।
9855241550।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।